ਹਮਾਰੀ ਹਿੱਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਮਾਰੀ ਹਿੱਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀਆਂ ਜ਼ਮੀਨਾਂ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਲੋਕਾਂ ਦੀਆਂ ਜ਼ਮੀਨਾਂ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਹਮਾਰੀ ਹਿੱਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ। ਹਮਾਰੀ ਹਿੱਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਮਾਰੀ ਹਿੱਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੋਹਾਲੀ ਜ਼ਿਲ੍ਹੇ ਦੇ ਹਲਕੇ ਖਰੜ ਦੀ ਗੱਲ ਕਰੀਏ ਤਾਂ ਇਸ ਹਲਕੇ ਦੇ ਵਿੱਚ ਜ਼ਮੀਨਾਂ ਦੇ ਰੇਟ ਨੇ ਜੋ ਸਿਖਰਾਂ ਤੇ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਵੱਡੀ ਵੱਡੀ ਕੰਪਨੀਆਂ, ਵੱਡੀ ਵੱਡੇ ਬਿਲਡਰਾਂ ਵੱਲੋਂ ਕੰਸਟਰਕਸ਼ਨ ਜਾਰੀ ਹੈ ਤੇ ਲੋਕਾਂ ਤੋਂ ਜ਼ਮੀਨਾਂ ਖਰੀਦੀਆਂ ਜਾ ਰਹੀਆਂ ਨੇ। ਮਹਿੰਗੇ ਭਾਅ ਦੀਆਂ ਜ਼ਮੀਨਾਂ ਇਹ ਲੋਕ ਖਰੀਦ ਰਹੇ ਨੇ, ਪਰ ਉੱਥੇ ਹੀ ਕੁਝ ਕੰਪਨੀ ਅਤੇ ਇਲਜ਼ਾਮ ਹੁੰਦਾ ਹੈ ਕਿ ਅ, ਕਿਸੇ ਨਾ ਕਿਸੇ ਕਿਸਾਨ ਭਰਾ ਦੀ ਜਾਂ ਕਿਸੇ ਹੋਰ ਧਮਾਤੜ ਦੀ ਜ਼ਮੀਨ ਕੰਪਨੀ ਵੱਲੋਂ ਦੱਬ ਲਈ ਜਾਂਦੀ ਹੈ। ਜੇ ਅਸੀਂ ਮਸਲੇ ਦੀ ਗੱਲ ਕਰੀਏ, ਅ, ਮੀਆਂਪੁਰ ਚੰਗਰ ਦੇ ਵਿੱਚ ਇਸ ਸਮੇਂ ਮੌਜੂਦ ਹਾਂ, ਜਿੱਥੇ ਸਾਡੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਰੋਪੜ ਦੇ ਪ੍ਰਧਾਨ ਸਾਡੇ ਨਾਲ ਰੇਸ਼ਮ ਸਿੰਘ ਬਡਾਲੀ ਇਸ ਸਮੇਂ ਮੌਜੂਦ ਨੇ। ਕਿਉਂ ਅੱਜ ਇੱਕ ਕਿਸਾਨ ਦੇ ਹੱਕ ਦੇ ਵਿੱਚ ਇਸ ਯੂਨੀਅਨ ਨੂੰ ਪਿੰਡ ਮੀਆਂਪੁਰ ਚੰਗਰ ਪਹੁੰਚਣਾ ਪਿਆ, ਕੀ ਇਹ ਮਸਲਾ ਜਾਣਦੇ ਹਾਂ। ਰੇਸ਼ਮ ਸਿੰਘ ਜੀ, ਕਿਹੜਾ ਮਸਲਾ ਹੈ ਕਿ ਤੁਹਾਨੂੰ ਅੱਜ ਕਿਸਾਨ ਯੂਨੀਅਨ ਨੂੰ ਅ, ਇਸ ਜੋ ਕਿਸਾਨ ਹੈ ਸੱਜਣ ਸਿੰਘ, ਇਹਦੇ ਪੱਖ 'ਚ ਆਉਣਾ ਪਿਆ?
ਦੇਖੋ ਜੀ, ਅੱਜ ਅਸੀਂ ਸਾਰੇ ਕਿਸਾਨ ਭਰਾ ਇਲਾਕੇ ਦੇ ਇਕੱਠੇ ਹੋਏ ਆ ਨਗਰ ਮੀਆਂਪੁਰ ਚੰਗਰ ਦੇ ਵਿੱਚ। ਇੱਥੇ ਅਮਾਰੀ ਹਿੱਲ ਜਿਹੜੀ ਕੰਪਨੀ ਦੇ ਵੱਲੋਂ ਕੰਸਟਰਕਸ਼ਨ ਕੀਤੀ ਜਾ ਰਹੀ ਹੈ, ਕਾਫੀ ਏਕੜ ਇਹਨਾਂ ਵੱਲੋਂ ਜਿਹੜੀ ਜ਼ਮੀਨ ਹੈ ਇੱਥੇ ਖਰੀਦੀ ਗਈ ਹੈ। ਸੋ ਲੇਕਿਨ ਜਿਹੜਾ ਰੌਲਾ ਹੈ, ਦੇਖੋ ਇਹਨਾਂ ਨੇ ਜਿਹੜੀ ਜ਼ਮੀਨ ਖਰੀਦੀ ਇੱਥੇ, ਜਿਹੜਾ ਜ- ਇਸ ਜ਼ਮੀਨ ਦਾ ਜਿੱਥੇ ਆਪਾਂ ਖੜੇ ਇਸ ਟਾਈਮ ਦੇ ਵਿੱਚ, ਇੱਥੇ ਤਕਰੀਬਨ ਗਿਆਰਾਂ ਬਾਰਾਂ ਜਣੇ ਇਹ ਤਾਂ ਸਾਂਝੇ ਮੁਸ਼ਤਰਕੇ ਦੇ ਵਿੱਚ ਹਿੱਸੇਦਾਰ ਨੇ।
ਠੀਕ ਹੈ ਜੀ।
ਲੇਕਿਨ ਇੱਕ ਕਿਸਾਨ ਤੋਂ ਜ਼ਮੀਨ ਖਰੀਦੀ ਤੇ ਉਸ ਭਰਾ ਨੇ ਆਪਣੇ ਅਲੱਗ-ਅਲੱਗ ਜਿੱਥੇ ਜਿੱਥੇ ਵੀ ਖੇਪਟਾਂ ਦੇ ਵਿੱਚ ਉਹਨਾਂ ਜਿੱਥੇ ਜਿੱਥੇ ਜ਼ਮੀਨ ਪੈਂਦੀ ਸੀ, ਉਹਨਾਂ ਨੇ ਉਹਨੂੰ ਰਜਿਸਟਰੀ ਕਰਾਤੀ। ਲੇਕਿਨ ਕੰਪਨੀ ਵੱਲੋਂ ਜ਼ਬਰਦਸਤੀ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਜਿਹੜੀਆਂ ਇਹ ਕੰਪਨੀਆਂ ਸਰਮਾਏਦਾਰ ਲੋਕਾਂ ਦੀਆਂ ਚੱਲਦੀਆਂ, ਆਮ ਲੋਕਾਂ ਦੀਆਂ ਤਾਂ ਚੱਲਦੀਆਂ ਨਹੀਂ ਹੈਗੀਆਂ। ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਵੀ ਇਹਨਾਂ ਦੀ ਮਿਲੀ ਭੁਗਤ ਚੱਲਦੀ ਹੁੰਦੀ ਹੈ। ਤਾਂ ਕਰਕੇ ਦੇਖੋ ਅੱਜ ਇੱਕ ਜਿਹੜੇ ਕਿਸਾਨ ਨੇ ਜ਼ਮੀਨ ਨਹੀਂ ਵੇਚੀ ਔਰ ਜ਼ਮੀਨ ਤੇ ਸਟੇ ਹੋ ਚੁੱਕੀ ਹੈ, ਉਸ ਜ਼ਮੀਨ ਦੇ ਉੱਤੇ ਕੰਸਟਰਕਸ਼ਨ ਕਰ ਰਹੀ ਕੰਪਨੀ। ਤੁਸੀਂ ਦੇਖੋ ਨਜਾਇਜ਼ ਮਾਈਨਿੰਗ ਹੋ ਰਹੀ ਹੈ ਇੱਥੋਂ।
ਦੇਖੋ, ਆ ਦੇਖੋ, ਤੁਸੀਂ ਦੇਖ ਸਕਦੇ ਹੋ ਬਕਾਇਦਾ, ਦੇਖੋ ਸਾਰੀ ਜ਼ਮੀਨ ਕਿਸਾਨ ਦੀ ਮਿੱਟੀ ਪੱਟ ਕੇ ਇਹਨਾਂ ਨੇ ਪਤਾ ਨਹੀਂ ਰਾਤੋਂ ਰਾਤ ਕਿੱਥੇ ਲੈ ਕੇ ਗਏ। ਇਹ ਬਹੁਤ ਦੇਖੋ, ਕੱਲਾ ਕਿਸਾਨ ਦੇ ਨਾਲ ਧੋਖਾ ਨਹੀਂ ਹੋ ਰਿਹਾ, ਜਿਹੜਾ ਸਰਕਾਰੀ ਅੰਕੜਿਆਂ ਦੇ ਵਿੱਚ ਜਿਹੜੇ ਵਿਭਾਗ ਆ ਉਹਨਾਂ ਨਾਲ ਵੀ ਹੋ ਰਿਹਾ। ਲੇਕਿਨ ਹੋ ਕਿੱਕਣਾ ਰਿਹਾ? ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਸਨ ਹੈ ਉਹਦੀ ਮਿਲੀ ਭੁਗਤ ਨਾਲ ਹੋ ਰਿਹਾ।
ਹੂੰ
ਕਿਉਂਕਿ ਦੇਖੋ, ਇੱਥੇ ਕਿਸਾਨ ਆਪਦਾ ਇੱਕ ਜੇ ਡੌਲ ਕਿਤੇ ਪਾਸੇ ਹੋ ਜਵੇ ਨਾ ਭਰਾ ਮੇਰਿਆ, ਉਦੋਂ ਹੀ ਭਰਾਵਾਂ ਦੀਆਂ ਲੜਾਈਆਂ ਹੋ ਜਾਂਦੀਆਂ, ਕਿਉਂਕਿ ਹਰ ਇੱਕ ਬੰਦਾ ਆਪਦੀ ਜਿਹੜੀ ਜਾਇਦਾਦ ਆ ਉਹਨੂੰ ਪਿਆਰ ਕਰਦਾ ਹੈ, ਤੇ ਜਿਹੜੀ ਜ਼ਮੀਨ ਹੈ ਇਹ ਤਾਂ ਤੈਨੂੰ ਤੁਹਾਨੂੰ ਪਤਾ ਹੀ ਫਿਰ ਕਿਸਾਨ ਵਾਸਤੇ ਕਿੰਨੀ ਕੀਮਤ ਹੈ, ਕਿੰਨੀ ਪਿਆਰੀ ਚੀਜ਼ ਹੈ।
ਹੂੰ
ਸੋ ਇੱਥੇ ਜੋ ਧੱਕਾ ਹੋ ਰਿਹਾ ਕਿਸਾਨ ਭਰਾ ਦੇ ਨਾਲ, ਇਹ ਬਹੁਤ ਵੱਡਾ ਕੰਪਨੀ ਵੱਲੋਂ ਜਾਲਸਾਜ਼ੀ ਕਰਦੇ ਹੋਏ ਇੱਥੇ ਜਿੱਕਣਾ ਦੇਖੋ, ਇਹਨਾਂ ਨੇ ਪੁੱਡਾ ਦੀ ਪਰਮਿਸ਼ਨ ਲਈ ਹੈ ਕੰਪਨੀ ਨੇ। ਤੁਸੀਂ ਇਹ ਦੇਖੋ, ਇਹਦੇ ਵਿੱਚ ਲਿਖਿਆ ਗਿਆ ਏ ਵੀ ਜਿਹੜਾ ਇਹ ਇਹ ਏਰੀਆ ਏ, ਇਹ ਆਪਣਾ ਇਹ ਕੁੱਲ ਰਕਬਾ ਇਕੱਲੇ ਮਾਲਕ ਦੇ ਕਬਜ਼ੇ ਅਧੀਨ ਹੈ। ਤੁਸੀਂ ਇਹ ਦੇਖੋ, ਜਿਹੜੀ ਸਾਂਝਾ ਮੁਸ਼ਤਰਕਾ ਜ਼ਮੀਨ ਹੈ, ਤੁਸੀਂ ਉਹਦੇ ਵਿੱਚ ਜਿਹੜੇ ਬਾਕੀ ਦੇ ਭਰਾ ਏ ਜਾਂ ਹੋਰ ਇੱਥੇ ਇਹ ਦੇਖੋ, ਇਹਦੇ ਮਾਪੇ ਨਹੀਂ ਇਹ ਮੁੰਡੇ, ਦੇਖੋ ਇਹਦੇ ਇਹਦੀਆਂ ਗਿਆਰਾਂ ਕਨਾਲਾਂ ਇੱਥੇ ਆਉਂਦੀਆਂ ਵਿੱਚ, ਨਾਬਾਲਗ ਹੈ, ਮਾਂ-ਬਾਪ ਹੈ ਨਹੀਂ।
ਹੂੰ ਯਾਰ ਹੂੰ
ਇਹ ਕਹਿ ਰਹੇ ਹੈ, ਹਾਂ ਨੌ ਬੋਲਦੀ ਆ।
ਇਹਦੇ ਨਾਂ ਬੋਲਦੀ ਆ ਉਹ।
ਦੇਖੋ, ਇਹ ਕਹਿ ਰਹੇ ਵੀ ਬਾਕੀ ਸਭ ਦੇ ਅਸੀਂ ਕਬਜ਼ੇ ਸੰਬੰਧੀ ਵੱਖ-ਵੱਖ ਮਾਲਕਾਂ ਤੋਂ ਸਹਿਮਤੀ ਪੱਤਰ ਦਿੱਤੇ ਗਏ ਨੇ ਜੋ ਨਾਲ ਨੱਥੀ ਨੇ। ਉਹ ਕਿੱਥੇ ਆ ਸਹਿਮਤੀ ਪੱਤਰ?
ਹੂੰ ਕਿੰਨੇ ਬੰਦਿਆਂ ਨੇ ਦੱਸਿਆ ਗਿਆ ਵੀ ਲੈ ਗਏ ਨੇ?
ਇਹ ਕਹਿੰਦੇ ਵੀ ਸਾਰਿਆਂ ਦੇ ਜਿੰਨੇ ਵੀ ਸਾਂਝੇ ਮੁਸ਼ਤਰਕੇ ਦੇ ਵਿੱਚ ਪਏ ਨੇ, ਕਿਸੇ ਤੋਂ ਨਹੀਂ ਲਏ।
ਹੂੰ ਉਹ ਬੰਦੇ ਉਹ ਬੰਦੇ ਇਸ ਸਮੇਂ ਆਪਣੇ ਨਾਲ ਮੌਜੂਦ ਨੇ?
ਜੇ ਲਏ ਹਾਂ ਸਾਰੇ ਮਨਾ ਨਾਲ ਆ। ਦੇਖੋ, ਇਹਨਾਂ ਦੀ ਵੀ ਪੈਲੀ ਹੈ, ਇਹ ਸੱਜਣ ਸਿੰਘ ਦੀ ਪੈਲੀ, ਇੱਥੇ ਸਾਰੇ ਖੜੇ ਜਿਨ੍ਹਾਂ ਦੀ ਪੈਲੀ ਹੈ।
ਠੀਕ ਹੈ, ਠੀਕ ਹੈ।
ਦੇਖੋ ਕਿੱਡਾ ਵੱਡਾ ਫਰਾਡ ਹੋ ਰਿਹਾ, ਇੱਕ ਛੋਟੀ ਬੜੀ ਗੱਲ ਨਹੀਂ, ਕਿੱਡਾ ਬੜਾ ਜਿਹੜੇ ਬੰਦਿਆਂ ਨੇ ਕੀਤਾ ਇਹ ਅਮਾਰੀ ਹਿੱਲ। ਅਸੀਂ ਤੁਹਾਡੇ ਜਿਹੜੀ ਮੀਡੀਆ ਜਿਹੜੀ ਇਹੀ ਦੱਸ ਦੱਸਣੀਆਂ ਵੀ ਜਿਹੜੀ ਕੰਸਟਰਕਸ਼ਨ ਕੰਪਨੀ ਅਮਾਰੀ ਇਹ ਅਮਾਰੀ ਹਿੱਲ, ਇਹ ਵੱਲੋਂ ਕਿਸਾਨਾਂ ਦੀਆਂ ਧੱਕੇ ਤੇ ਜ਼ਮੀਨਾਂ ਜ਼ਮੀਨਾਂ ਕਬਜ਼ੇ 'ਚ ਕੀਤੀਆਂ ਜਾ ਰਹੀਆਂ ਹੈ ਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਕੀਤੀਆਂ ਜਾ ਰਹੀਆਂ। ਸੋ ਅੱਜ ਅਸੀਂ ਇੱਕ ਚੇਤਾਵਨੀ ਦੇਣ ਆਏ ਹਾਂ ਇੱਥੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਵੀ ਤੇ ਇਹਨਾਂ ਜਿਹੜੇ ਕੰਪਨੀ ਦੇ ਮਾਲਕ ਹੈ, ਜੋ ਵੀ ਹੈ ਕਰਤਾ ਧਰਤਾ, ਉਹਨਾਂ ਨੂੰ ਵੀ ਵੀ ਇਹ ਦੇਖੋ ਕਾਨੂੰਨ, ਅੱਜ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਸਟੇ ਆਰਡਰ ਸਾਡੇ ਨਾਲ ਨੇ।
ਤੁਸੀਂ ਤੁਸੀਂ ਜੇ ਆਪਾਂ ਗੱਲ ਕਰੀਏ, ਤੁਸੀਂ ਨਿੱਜੀ ਤੌਰ ਤੇ ਕੰਪਨੀ ਦੇ ਕੰਪਨੀ ਦੇ ਮਾਲਕਾਂ ਨਾਲ ਜਾਂ ਨਿੱਜੀ ਤੌਰ ਤੇ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਕੰਪਨੀ ਦੇ ਮਾਲਕਾਂ ਨਾਲ ਕੋਈ ਨਿੱਜੀ ਤੌਰ ਤੇ ਗੱਲਬਾਤ ਫੋਨ ਤੇ ਜਾਂ ਮਿਲ ਕੇ ਕੋਈ ਕੀਤੀ ਹੈ ਕਿ ਇਹ ਨਜਾਇਜ਼ ਹੋ ਰਿਹਾ?
ਹਾਂਜੀ, ਮੈਂ ਆਪਾਂ ਨੇ ਕੀਤੀ ਜਦੋਂ ਇਹ ਨਾ ਇਹਨਾਂ ਨਜਾਇਜ਼ ਮਾਈਨਿੰਗ ਜੀ ਇੱਥੇ ਸ਼ੁਰੂ ਕੀਤੀ, ਅਸੀਂ ਇਹਨਾਂ ਨੂੰ ਫੋਨ ਕੀਤਾ ਵੀ ਇਹ ਠੀਕ ਗੱਲ ਨਹੀਂ ਹੈਗੀ, ਤੁਸੀਂ ਕਿਸਾਨ ਦੀ ਜ਼ਮੀਨ ਖਰਾਬ ਕਰ ਰਹੇ ਹੋ।
ਹੂੰ
ਉਹ ਕਹਿੰਦੇ ਅਸੀਂ ਇਸ ਤਰ੍ਹਾਂ ਕਰਨਾ ਹੈ ਵੀ ਅਸੀਂ ਜ਼ਮੀਨ ਖਰੀਦ ਚੁੱਕੇ ਹਾਂ। ਮੈਂ ਕਿਹਾ ਇਹ ਤਾਂ ਸਾਂਝਾ ਮੁਸ਼ਤਰਕਾ ਜ਼ਮੀਨ ਹੈ, ਤੁਸੀਂ ਜਿੱਥੇ ਜਿੱਥੇ ਖੇਵਟਾਂ ਦੇ ਜ਼ਮੀਨ 'ਚ ਖਰੀਦੀ ਹੈ ਉਸੇ ਤਰ੍ਹਾਂ ਕਬਜ਼ਾ ਕਰ ਲਓ, ਕੋਈ ਸਾਨੂੰ ਇਤਰਾਜ਼ ਨਹੀਂ ਹੈਗਾ। ਇਹ ਉਹ ਕਹਿੰਦੇ ਵੀ ਤੁਸੀਂ ਗੱਲ ਕਰ ਲਓ, ਪ੍ਰਸ਼ਾਸਨ ਪ੍ਰਸ਼ਾਸਨ ਤਾਂ ਗੱਲ ਸੁਣਦਾ ਕੋਈ ਨਹੀਂ ਹੈਗਾ। ਉਹ ਕਹਿੰਦੇ ਇਹਨਾਂ ਨੇ ਖਰੀਦੀ। ਮੈਂ ਕਿਹਾ ਫਿਰ ਜਿਹੜੇ ਸਟੇ ਆਰਡਰ ਹੋਏ ਆ ਉਹ ਕਿਸ ਚੀਜ਼ ਵਾਸਤੇ ਹੋਏ ਆ?
ਤੁਹਾਨੂੰ ਲੱਗਦਾ ਕਿ ਜਿਹੜੀ ਜ਼ਮੀਨ ਇਹਨਾਂ ਨੇ ਵੇਚੀ ਹੈ ਪਹਿਲਾਂ ਵੀ ਸੱਜਣ ਸਿੰਘ ਦੇ ਜਾਂ ਹੋਰ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਵੱਲੋਂ ਹੀ ਕੰਪਨੀ ਨੂੰ ਵੇਚੀ ਗਈ ਹੈ, ਉਸੇ ਵਿੱਚ ਦਾ ਇਹ ਹਿੱਸਾ ਹੈ ਤੇ ਇਸ ਕਰਕੇ ਰੌਲਾ ਪਿਆ ਵੀ ਇਹ ਜਿਹੜੀ ਪਹਿਲਾਂ ਜ਼ਮੀਨ ਵਿਕੀ ਹੈ ਉਹਦਾ ਹਿੱਸਾ ਹੈ।
ਹਾਂ ਹਾਂਜੀ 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 ਦੇਖੋ ਜੀ, ਜਿਹੜੀ ਜ਼ਮੀਨ ਵੇਚੀ ਵੇ ਨਾ ਸਾਂਝੇ ਮਸਤਰਕੇ ਦੇ ਵਿੱਚ, ਆ ਦੇਖੋ ਕਿੰਨੇ ਨੰਬਰ ਨੇ, ਜਿੰਨੇ ਨੰਬਰ ਨੇ, ਜਿਹੜੇ ਮ- ਇਨਸਾਨ ਦੀ ਜ਼ਮੀਨ ਤੀ ਉਹਨੇ ਵੇਚਤੀ, ਉਹ ਠੀਕ ਹੈ।
ਹਾਂ, ਠੀਕ ਹੈ।
ਲੇਕਿਨ ਹੁਣ ਜਿਹੜੇ ਸਾਂਝੇ ਮੁਸ਼ਤਰਕੇ ਦੂਜੇ ਹਿੱਸੇਦਾਰ ਹੈ, ਉਹਨਾਂ ਦੀ ਆਪਾਂ ਕਬਜ਼ਾ ਨਹੀਂ ਨਾ ਕਰ ਸਕਦੇ ਧੱਕੇ ਤੇ। ਇਹ ਧੱਕੇ ਤੇ ਕਬਜ਼ਾ ਹੋ ਰਿਹਾ। ਜ਼ਮੀਨ ਜਿੱਥੇ ਜਿੱਥੇ ਖਰੀਦੀ ਹੈ ਕੰਪਨੀ ਨੇ, ਉੱਥੇ ਇਹਨਾਂ ਦਾ ਹੱਕ ਬਣਦਾ, ਜ਼ਮੀਨ ਇਹਨਾਂ ਦੀ ਹੈ। ਲੇਕਿਨ ਇਹ ਇੱਕ ਜਗ੍ਹਾ ਦੇ ਉੱਤੇ ਜਿੰਨੇ ਵੀ ਸਾਂਝੇ ਮਸਤ ਮੁਸ਼ਤਰਕੇ ਦੇ ਵਿੱਚ ਜ਼ਮੀਨ ਸੀ, ਉਹ ਸਾਰੀ ਤੇ ਹੀ ਕਬਜ਼ਾ ਕਰ ਰਹੇ ਹੈ। ਇਹ ਤਾਂ ਧੱਕਾ ਹੋ ਰਿਹਾ ਨਾ। ਇਹ ਸਾਈਡ ਮਹਿੰਗੀ ਹੈ, ਚਾਹੇ ਮਹਿੰਗੀ ਹੈ ਚਾਹੇ ਸਸਤੀ ਹੈ, ਲੇਕਿਨ ਹੈ ਤਾਂ ਕਾਨੂੰਨ ਦੇ ਦਾਇਰੇ ਤੋਂ ਉਲਟ ਹੈ ਨਾ।
ਹੂੰ ਰੋਡ ਦੇ ਨਾਲ ਲੱਗ ਹੂੰ
ਹੁਣ ਜੱਜ ਸਾਹਿਬਾਂ ਨੇ ਸਟੇ ਕੀਤੀ ਹੈ, ਸਟੇ ਕਿਸੇ ਗੱਲ ਤੇ ਹੋਈ ਹੈ?
ਤੇ ਹੋਣ ਦੇ ਬਾਵਜੂਦ ਵੀ ਕੰਮ ਚੱਲ ਰਿਹਾ।
ਹਾਂ, ਸਟੇ ਹੋਣ ਦੇ ਬਾਵਜੂਦ ਕੰਮ ਕਰਦਾ। ਆਪਾਂ ਤਾਂ ਇਹ ਕਹਿ ਰਹੇ ਵੀ ਕਾਨੂੰਨ ਦੇ ਉੱਤੇ ਹੀ ਕਾਨੂੰਨ ਇਹ ਖਿਲਵਾੜ ਕਰ ਰਿਹਾ ਹੈ।
ਹੂੰ
ਜਦੋਂ ਤੁਸੀਂ ਸਟੇ ਹੋਈ ਵੀ ਹੈ ਤਾਂ ਪ੍ਰਸ਼ਾਸਨ ਨੂੰ ਵੀ ਜਾਗਣਾ ਚਾਹੀਦਾ ਹੈ। ਫਿਰ ਫਿਰ ਤਾਂ ਇਹਦਾ ਮਤਲਬ ਜੱਜ ਸਾਹਿਬਾਨਾਂ ਦੇ ਆਰਡਰ ਵੀ ਨਹੀਂ ਮੰਨੇ ਜਾ ਰਹੇ।
ਕਿਸੇ ਉੱਚ ਅਧਿਕਾਰੀ ਨਾਲ ਅ, ਵੀ ਗੱਲ ਕੀਤੀ ਹੈ ਤੁਸੀਂ ਇਸ ਮਸਲੇ ਤੇ ਕਿ ਇੱਥੇ ਮਾਈਨਿੰਗ ਵੀ ਹੋ ਰਹੀ ਹੈ ਤੇ ਕੰਸਟਰਕਸ਼ਨ ਵੀ ਚੱਲ ਰਹੀ ਹੈ?
ਦੇਖੋ ਜੀ, ਅੱਜ ਅਸੀਂ ਤੁਹਾਡੇ ਜਰੀਏ ਗੱਲ ਕਰਨ ਆਏ ਹਾਂ, ਕਿਉਂਕਿ ਦੇਖੋ ਜਿਹੜੀ ਕਿਸਾਨਾਂ ਦੀ ਆਵਾਜ਼ ਹੈ ਤਾਂ ਮੀਡੀਆ ਹੀ ਚੱਕਦਾ ਹੈ, ਕਿਉਂਕਿ ਇੱਥੇ ਤਾਂ ਪੈਸੇ ਵਾਲੀ ਕੰਪਨੀ ਹੈ ਨਾ, ਜਿਨ੍ਹਾਂ ਨੇ ਹਜ਼ਾਰਾਂ ਕਰੋੜ ਰੁਪਇਆ ਇਨਵੈਸਟ ਕਰਨਾ ਹੈ, ਉਹ ਕਿਸੇ ਨੂੰ ਪੈਸੇ 'ਚ ਵੀ ਖਰੀਦ ਸਕਦੇ ਹੈ, ਉਹ ਕੁਝ ਵੀ ਕਰ ਸਕਦੇ ਹੈ।
ਹੂੰ
ਲੇਕਿਨ ਸਾਡੀ ਜਿਹੜੀ ਆਵਾਜ਼ ਹੈ ਉਹ ਤਾਂ ਮੀਡੀਆ ਨੇ ਚੱਕ ਕੇ ਪਹੁੰਚਾਉਣੀ ਹੈ ਨਾ। ਬੋਲੇ ਜਿਹੜੇ ਬੋਲੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚਣੀ ਹੈ ਨਾ ਮਜਲੂਮ ਲੋਕਾਂ ਦੀ, ਉਹ ਤੁਸੀਂ ਪਹੁੰਚਾਉਣੀ ਹੈ। ਸੋ ਤੁਹਾਡੇ ਜਰੀਏ ਅੱਜ ਅਸੀਂ ਆਪ ਦਾ ਇੱਕ ਪੱਖ ਰੱਖਣ ਆਏ ਹਾਂ। ਇਸ ਤੋਂ ਬਾਅਦ ਅਸੀਂ ਜੇ ਦੁਬਾਰਾ ਮੌਕਾ ਬਣਿਆ ਸਾਨੂੰ ਇੱਥੇ ਆਉਣ ਦਾ, ਫਿਰ ਤਾਂ ਅਸੀਂ ਪੱਕਾ ਟੈਂਟ ਗੱਡਾਂਗੇ ਇੱਥੇ ਤੇ ਬਿਲਕੁਲ ਕੰਮ ਬੰਦ ਕਰਾਵਾਂਗੇ।
ਕਿੰਨੀ ਅ, ਜ਼ਮੀਨ ਜੇ ਗੱਲ ਕੀਤੀ ਜਾਵੇ ਤਾਂ ਟੋਟਲ ਕਿੰਨੀ ਜ਼ਮੀਨ ਤੇ ਇਸ ਸਮੇਂ ਅ, ਤੁਸੀਂ ਤੁਹਾਡੇ ਵੱਲੋਂ ਮੰਨਿਆ ਜਾ ਰਿਹਾ ਕਿ ਨਜਾਇਜ਼ ਕਬਜ਼ਾ ਕੀਤਾ ਗਿਆ?
ਦੇਖੋ, ਇਹ ਸੱਜਣ ਸਿੰਘ ਤੁਹਾਨੂੰ ਦੱਸਣਗੇ, ਇਹਨਾਂ ਦੀ ਕਾਫੀ ਜ਼ਮੀਨ ਹੈ ਜਿਹੜੀ ਇੱਥੋਂ ਸ਼ੁਰੂ ਹੋ ਕੇ ਸੜਕ ਤੋਂ ਲੈ ਕੇ ਐਂਡ ਤੱਕ ਚੱਲੇਗੀ, ਇੱਥੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ।
ਅ, ਸਾਡੇ ਨਾਲ ਅ, ਇਸ ਜ਼ਮੀਨ ਦੇ ਜੋ ਮਾਲਕ ਨੇ ਉਹ ਵੀ ਨੇ। ਸੱਜਣ ਸਿੰਘ ਜੀ, ਅ, ਇਹ ਜ਼ਮੀਨ ਦਾ ਜੋ ਰੌਲਾ ਹੈ ਉਹ ਕੀ ਹੈ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਅ, ਨਜਾਇਜ਼ ਕੀਤਾ ਜਾ ਰਿਹਾ ਜਾਂ ਸ- ਅ, ਸਹੀ ਕੀਤਾ ਜਾ ਰਿਹਾ?
ਜਿਹੜੀ ਨਾ ਜੀ ਇਹ ਜ਼ਮੀਨ ਹੈ ਜੀ, ਇਹਦਾ ਜਿਹੜਾ ਮਾਲਕ ਹੈ, ਜਾਂ ਉਹਨਾਂ ਜ਼ਮੀਨ ਖਰੀਦੀ ਉਹਦੇ ਪਹਿਲਾਂ ਇਹਨੂੰ ਤਕਸੀਮ ਕਰਾਉਣੀ ਚਾਹੀਦੀ ਸੀ ਸਾਰੀ ਜ਼ਮੀਨ ਦੀ।
ਹੂੰ ਹੂੰ
ਇਹਨਾਂ ਕੋਈ ਤਕਸੀਮ ਨਹੀਂ ਕਰਾਈ ਜੀ। ਐਕਣੇ ਨਾ ਗਿਆਰਾਂ ਕਿੱਲਿਆਂ ਦਾ ਕਬਜ਼ਾ ਕਰ ਲਿਆ। ਜਾਂ ਸਾਨੂੰ ਪਤਾ ਜਿੱਦਣ ਇਹਨਾਂ ਕਬਜ਼ਾ ਕਰਿਆ, ਅਸੀਂ ਦੂਏ ਦਿਨ ਜੀ ਪੱਕੀ ਪਹਿਲਾਂ ਕੱਚੀ ਸਟੇ ਕਰਾਈ ਜੀ, ਫਿਰ ਉਹਦੇ ਬਾਅਦ ਪੱਕੀ ਹੋਈ ਜੀ।
ਹਾਂ, ਠੀਕ ਹੈ।
ਫਿਰ ਉਹ ਉਹਨਾਂ ਜਿਹੜੀ ਜ਼ਮੀਨ ਸਾਡੀ ਉਹ ਚਾਰੇ ਪਾਸੇ, ਮਤਲਬ ਇੱਕ ਇੱਧਰ ਅਠਾਈ ਮਸਤੀਲ ਹੈ, ਉੱਥੇ ਵੀ ਇਹਨਾਂ ਕਬਜ਼ਾ ਲਿਖਾਇਆ ਵਾ ਪੁੱਡਾ ਵਾਲਿਆਂ ਤੇ।
ਹਾਂ ਹੂੰ
ਇੱਕ ਇਕਤਾਲੀ ਬਿਆਲੀ ਮਸਤੀਲ ਹੈ ਇੱਧਰ, ਉੱਥੇ ਵੀ ਕਬਜ਼ਾ ਲਿਖਾਇਆ ਵਾ।
ਹਾਂ
ਇੱਕ ਸਾਡੇ ਘਰ ਐ ਜ਼ਮੀਨ ਜੀ, ਉੱਥੇ ਵੀ ਕਬਜ਼ਾ ਲਵਾਇਆ। ਇਹਨਾਂ ਸਾਰੀ ਜ਼ਮੀਨ 'ਤੇ ਕਬਜ਼ਾ ਲਿਖਾਇਆ ਵਾ।
ਉਹ ਕਿਹਦੇ ਕਿਹਦੇ ਥਰੂ ਲਿਖੇ ਗਏ ਨੇ ਕਬਜ਼ੇ, ਉਹ ਕੌਣ ਕਰਾ ਰਿਹਾ?
ਇਹ ਆਪਣਾ ਜਿਹੜਾ ਤਹਿਸੀਲਦਾਰ ਜੀ, ਉਹਨਾਂ ਮਾਰ ਕਰਕੇ ਦਿੱਤੀ ਜੀ, ਸਾਈਨ ਕਰਕੇ ਦਿੱਤੀ ਉਹਨਾਂ ਨੂੰ ਉਹ ਕੰਪਨੀ ਦੀ ਜੀ, ਬਈ ਇਹ ਸਹੀ ਹੈ ਵੀ ਇਹਦੀ ਤਕਸੀਮ ਹੋ ਗਈ, ਜਦ ਕਿ ਤਕਸੀਮ ਡੱਕਾ ਵੀ ਨਹੀਂ ਹੋਈ ਵੀ ਜੀ ਸਾਡੀ ਜ਼ਮੀਨ ਦੀ।
ਹਾਂ, ਅੱਛਾ। ਤੁਸੀਂ ਜਦੋਂ ਇੱਥੇ ਸਟੇ ਲੱਗੀ ਹੈ, ਤੁਸੀਂ ਉਹ ਕਾਗਜ਼ ਅ, ਸਾਰੇ ਚੈੱਕ ਨਹੀਂ ਕਰਵਾਏ? ਪ੍ਰਸ਼ਾਸਨ ਤੱਕ ਪਹਿਲਾਂ ਤੁਹਾਨੂੰ ਪ੍ਰਸ਼ਾਸਨ ਨੂੰ ਮਿਲਣਾ ਚਾਹੀਦਾ ਸੀ ਵੀ ਆ ਕੇ ਦੇਖੋ ਵੀ ਇਹ ਕੀ ਹੋ ਰਿਹਾ।
ਪ੍ਰਸ਼ਾਸਨ ਜੀ, ਜਿਹੜੀ ਪੁਲਿਸ ਹੈ, ਉਹ ਜਮਾਂ ਮਤਲਬ ਇਹਦੇ ਗੱਲ ਚੱਲਦੀ, ਇਹਦੇ ਹੱਕ ਮੈਂ ਚੱਲਦੀ ਜੀ।
ਹੁਣ ਅ, ਤੁਸੀਂ ਅੱਜ ਕਿਸਾਨ ਯੂਨੀਅਨ ਪਹੁੰਚੀ ਹੈ ਤੁਹਾਡੇ ਕੋਲ, ਕੀ ਤੁਸੀਂ ਫੈਸਲਾ ਲਿਆ, ਕੀ ਕਰਨਾ ਚਾਹੀਦਾ ਤੇ ਅਗਲੀ ਰਣਨੀਤੀ ਕੀ ਤਿਆਰ ਕੀਤੀ ਹੈ ਤੁਸੀਂ? ਜੇਕਰ
ਮੈਂ ਤਾਂ ਕਿਸਾਨ ਯੂਨੀਅਨ ਆਏ ਬੇਨਤੀ ਕਰਦਾ ਵੀ ਜਿਹੜਾ ਸਾਡੇ ਸੱਤ ਕਿੱਲੇ ਉਰੇ ਸਾਨੂੰ ਉਹ ਦਵਾਇਆ ਜਾਵੇ ਜੀ।
ਹੂੰ
ਵੀ ਜਿਹੜੀ ਉਹਨਾਂ ਦੀ ਜ਼ਮੀਨ ਜਿੱਥੇ ਬਣਦੀ ਉਹ ਸੱਤੇ ਲੈ ਲਵੇ, ਜਿੱਥੇ ਵੀ ਉਹਨਾਂ ਦਾ ਹੱਕ ਬਣਦਾ ਅਸੀਂ ਦੇਣੇ ਨੂੰ ਤਿਆਰ ਹੈ ਜੀ।
ਕਈ ਵਾਰ ਅ, ਇੱਥੇ ਆਪਾਂ ਇੱਕ ਗੱਲ ਕਰ ਲਈਏ, ਲੋਕਾਂ ਦੇ ਵਿੱਚ ਚਰਚਾ ਵੀ ਇਹ ਪਹਿਲਾਂ ਵੀ ਵਿਸ਼ਾ ਇਹ ਬਣਿਆ ਸੀ ਕਿ ਅ, ਜ਼ਮੀਨ ਤੁਹਾਡੇ ਵੱਲੋਂ ਸੱਜਣ ਸਿੰਘ ਵੱਲੋਂ ਵੇਚੀ ਗਈ ਹੈ, ਇੱਕ ਇਲਜ਼ਾਮ ਸੀ ਲੋਕਾਂ ਵਿੱਚ, ਇਹ ਚਰਚਾ ਸੀ, ਕੀ ਇਹ ਸਹੀ ਹੈ ਕਿ ਤੁਸੀਂ ਵੇਚੀ ਸੀ ਕੰਪਨੀ ਨੂੰ ਜ਼ਮੀਨ?
ਬਿਲਕੁਲ ਨਹੀਂ ਵੇਚੀ, ਅਸੀਂ ਤਾਂ ਮ- ਮਾੜੀ ਜਿਹੀ ਵੀ ਨਹੀਂ ਵੇਚੀ ਜੀ। ਇਹ ਕੰਪਨੀ ਨੂੰ ਇੱਕ ਇੰਚ ਵੀ ਜ਼ਮੀਨ ਨਹੀਂ ਵੇਚੀ ਜੀ ਅਸੀਂ।
ਹੂੰ
ਇਹ ਲੋਕ ਸਾਡੇ ਕੋਲ ਫਰਦਾਂ ਪਈਆਂ, ਉਹ ਪੜ੍ਹ ਲਓ ਜੀ, ਫਰਦਾਂ ਮਾ ਸਾਡਾ ਨਾਂ ਬੋਲਦਾ ਜੀ।
ਹੂੰ
ਬਾਕੀ ਜੱਜ ਸਾਹਿਬ ਨੇ ਤਾਂ ਹੀ ਸਟੇ ਦਿੱਤੀ ਜੀ ਜੇ ਸਾਡੇ ਨਾਂ ਦੀ ਜ਼ਮੀਨ ਜੀ। ਜੇ
ਤੇ ਹੁਣ ਹੁਣ ਅਗਲੀ ਰਣਨੀਤੀ ਕੀ ਹੈ, ਕੀ ਕਰੋਗੇ ਜੇ ਕੰਪਨੀ ਨਹੀਂ ਇਹ ਫੈਸਲਾ ਮੰਨਦੀ?
ਅਸੀਂ ਤਾਂ ਇਹ ਕੰਪਨੀ ਤੇ ਡਰ ਲੱਗਦਾ ਜੀ, ਇਹ ਤਾਂ ਸਾਨੂੰ ਮਰਵਾ ਵੀ ਸਕਦੀ ਹੈ ਕੰਪਨੀ।
ਹੂੰ
ਇਹ ਤਾਂ ਕੰਪਨੀ ਇਹੋ ਜਿਹੀ, ਜੇ ਅਸੀਂ ਇਕੱਲੇ ਜਾਈਏ ਸਾਨੂੰ ਕਿਤੇ ਵੀ ਮਰਵਾ ਵੀ ਸਕਦੀ। ਅਸੀਂ ਤਾਂ ਬਸ ਕਿਸਾਨਾਂ ਦੇ ਯੂਨੀਅਨ ਦਾ, ਕਿਸਾਨ ਯੂਨੀਅਨ ਦੇ ਹੀ ਮ- ਮਤਲਬ ਮਿਹਨਤ ਆਦਰ ਕਰਿਆ, ਇਹਨਾਂ ਨੇ ਕੰਮ ਕਰਨਾ ਸਾਡਾ ਜੀ।
ਯੂਨੀਅਨ ਯੂਨੀਅਨ ਪਹੁੰਚੀ ਹੈ ਤੁਹਾਡੇ ਕੋਲ। ਰੇਸ਼ਮ ਸਿੰਘ ਜੀ, ਕੀ ਹੋਗੀ ਅਗਲੀ ਰਣਨੀਤੀ ਕੀ ਹੈ ਹੁਣ? ਅ, ਤੁਸੀਂ ਪਹੁੰਚੇ ਹੋ, ਵੱ- ਭਾਰੀ ਤਾਦਾਦ ਦੇ ਵਿੱਚ ਕਿਸਾਨ ਪਹੁੰਚੇ ਨੇ, ਕਿਉਂਕਿ ਸਭ ਤੋਂ ਵੱਡਾ ਮਸਲਾ ਹੈ ਜੇ ਕਿਸਾਨਾਂ ਕਿਸਾਨ ਹੀ ਜ਼ਮੀਨ ਵੇਚਦੇ ਨੇ, ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਗਲਤ ਮੰਨਿਆ ਜਾਂਦਾ ਕਿ ਅ, ਲਾਲਚ ਦੇ ਵਿੱਚ ਆ ਕੇ ਮਹਿੰਗੀਆਂ ਜ਼ਮੀ- ਇਹ ਜੋ ਜ਼ਮੀਨਾਂ ਨੇ ਆਪਣੀਆਂ, ਇਹ ਮਹਿੰਗੇ ਭਾਅ ਦੀਆਂ ਵੇਚੀਆਂ ਜਾਂਦੀਆਂ ਨੇ, ਬਾਅਦ ਚ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਤੇ ਹੁਣ ਕੀ ਡਿਸੀਜਨ ਲਿਆ ਤੁਸੀਂ?
ਦੇਖੋ ਭਰਾ, ਤੁਸੀਂ ਆਪ ਸੁਣ ਲਿਆ ਸੱਜਣ ਸਿੰਘ ਤੋਂ ਵੀ ਅੱਜ ਇੱਕ ਕਿਸਾਨ ਆਪਦੀ ਜ਼ਮੀਨ 'ਚ ਵੀ ਨਹੀਂ ਆ ਸਕਦਾ, ਮਤਲਬ ਉਹਨੂੰ ਡਰ ਲੱਗਦਾ ਹੈ, ਕਿਉਂਕਿ ਜਿਹੜੀਆਂ ਇਹ ਜਿਹੜੀਆਂ ਕੰਪਨੀਆਂ ਹੈ ਨਾ, ਇਹ ਆਮ ਲੋਕਾਂ ਦੀਆਂ ਤਾਂ ਹੈ ਨਹੀਂ, ਗੁੰਡੇ ਲੋਕਾਂ ਦੀਆਂ ਬਹੁਤ ਗਿਣਤੀ ਤਾਂ ਧੱਕੇ ਤੇ ਕਬਜ਼ੇ ਤਾਂ ਹੀ ਹੋ ਰਹੇ ਹੈ ਨਾ, ਜੇ ਗੁੰਡਾਪਣ ਦਿਖਾ ਰਹੇ ਨੇ। ਧੱਕੇ ਤੇ ਕਬਜ਼ਾ ਕੀ ਹੁੰਦਾ? ਬੈਠ ਕੇ ਜਿੰਨੇ ਜਿਸ ਤਰ੍ਹਾਂ ਵੀ ਹੁੰਦਾ ਇਹ ਉਹਦੇ ਵਿੱਚ ਹੁੰਦਾ ਨਾ, ਇੱਕ ਆਪਣਾ ਜਿੱਥੇ ਜਿੱਥੇ ਬਣਦੀ ਉੱਥੇ ਸਾਂਭ ਸਕਦੇ, ਜਿੱਥੇ ਇਹਨਾਂ ਦੀ ਰਜਿਸਟਰੀ ਕਰਾਈ। ਲੇਕਿਨ ਗ- ਸ- ਜੇ ਗਿਆਰਾਂ ਕਿੱਲੇ 'ਚ ਤੇ ਇਹਨਾਂ ਦੇ ਮਤਲਬ ਸੱਤ ਕਿੱਲੇ ਧੱਕੇ ਤੇ ਮਤਲਬ ਦੱਬੇ ਜਾ ਰਹੇ ਅੱਜ ਜਾ ਰਹੇ ਤੇ ਪ੍ਰਸ਼ਾਸਨ ਸੁੱਤਾ, ਸਟੇ ਆਰਡਰ ਪੱਕੇ ਹੋਏ ਵੇ ਹੈ। ਸੋ ਹੁਣ ਇਸ ਤੋਂ ਬਾਅਦ ਤਾਂ ਦੇਖੋ ਅਸੀਂ ਬੈਠ ਕੇ ਡਿਸੀਜਨ ਲਵਾਂਗੇ, ਕੋਈ ਵੱਡਾ ਲਵਾਂਗੇ, ਐਕਸ਼ਨ ਕਰਾਂਗੇ। ਇੱਕ ਇੱਕ ਇੰਚ ਵੀ ਕਿਸਾਨ ਦੀ ਜ਼ਮੀਨ ਨੂੰ ਅਸੀਂ ਐਵੇਂ ਨਹੀਂ ਦੱਬਣ ਦਿੰਦੇ, ਚਾਹੇ ਜਿੱਡੀ ਮਰਜ਼ੀ ਕ- ਇਹ ਕੰਪਨੀ ਹੈ, ਚਾਹੇ ਇਹਦੀ ਪਿੱਠ ਪਿੱਛੇ ਵੱਡੇ ਵੱਡੇ ਲੋਕ ਖੜੇ ਹੋਣ, ਲੇਕਿਨ ਅਸੀਂ ਇੱਕ ਪ- ਇੰਚ ਵੀ ਮਰਲਾ ਵੀ ਜਗ੍ਹਾ ਇੱਥੇ ਆਪਦੇ ਕਿਸਾਨ ਭਰਾ ਦਾ ਨਹੀਂ ਦੱਬਣ ਦੇਵਾਂਗੇ। ਸੋ ਤਾਂ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ, ਇਕੱਠੇ ਹੋ ਕੇ ਅੱਗੇ ਭਵਿੱਖ ਦੇ ਵਿੱਚ ਕੀ ਰਣਨੀਤੀ ਬਣੇਗੀ, ਅਸੀਂ ਬੈਠ ਕੇ ਸਾਰੇ ਵੀਰ ਵਿਚਾਰ ਕਰਕੇ ਵੱਡਾ ਸੰਘਰਸ਼ ਉਲੀਕਾਂਗੇ। ਤਾਂ ਕਰਕੇ ਜਿਹੜੀਆਂ ਇਹ ਕਾਰਪੋਰੇਟ ਅਦਾਰੇ ਹੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ, ਜਿਹੜੇ ਮ- ਇਹਨਾਂ ਵਿਰੁੱਧ ਆਪਾਂ ਵੱਡੀ ਲੈਵਲ ਤੇ ਆਵਾਜ਼ ਚੱਕਾਂਗੇ ਤੇ ਇਹਨਾਂ ਦਾ ਪੂਰਾ ਜਿਹੜਾ ਭਾਂਡਾ ਹੈ, ਚਾਹੇ ਪ੍ਰਸ਼ਾਸਨ ਮਿਲਿਆ ਕੋਈ ਮਿਲਿਆ ਵਾ, ਆਪਾਂ ਜ਼ਰੂਰ ਅੱਗੇ ਭਵਿੱਖ ਦੇ ਵਿੱਚ ਇਕੱਠੇ ਹੋ ਕੇ ਇਹਨਾਂ ਦਾ ਭੰਨਾਂਗੇ।
ਦੇ ਨਾਲ ਉਸ ਕੰਪਨੀ ਦੇ ਵਿੱਚ ਜੋ ਓਨਰ ਕਹਿ ਲਓ ਜਾਂ ਸਰਪ੍ਰਸਤ ਕਹਿ ਲਓ, ਜਿਹੜੇ ਇੱਥੇ ਇਸ ਕੰਪਨੀ ਦੇ ਵਿੱਚ ਕੰਸਟਰਕਸ਼ਨ ਦੀ ਦੇਖ ਰੇਖ ਕਰਦੇ ਨੇ, ਉਹ ਸ਼ਖਸ ਸਾਡੇ ਨਾਲ ਹੈ। ਕੀ ਗੱਲ ਹੈ ਕਿ ਇਹ ਮਸਲਾ ਇੰਨਾ ਗੁੰਝਲਦਾਰ ਬਣਿਆ, ਗੱਲਬਾਤ ਕਰਦੇ। ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਲਾਰਾਮ।
ਜਲਾਰਾਮ ਜੀ, ਅ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕਦੋਂ ਲਿੱਤੀ ਸੀ ਤੁਸੀਂ ਜ਼ਮੀਨ ਇਹ ਕਦੋਂ ਖਰੀਦੀ?
ਇਹ ਅਸੀਂ ਅੱਜ ਤੋਂ ਢਾਈ ਦੋ ਸਾਲ ਪਹਿਲਾਂ ਲਈ ਹੈ।
ਅ,
ਬਕਾਇਦਾ ਅਸੀਂ ਇਹਦਾ ਇੰਤਕਾਲ ਆ, ਰਜਿਸਟਰੀ ਆ ਸਾਡੇ ਨਾਂ ਤੇ। ਇਹਨਾਂ ਦੀ ਭਰਾਵੀਂ ਵੰਡ ਸੀਗੀ, ਉਹ ਅਸੀਂ ਉਹਦੀ ਜ਼ਮੀਨ ਸਾਨੂੰ ਇਹਨਾਂ ਨੇ ਉਸ ਲਈ ਵੇਚੀ ਆ। ਉਸ ਤੋਂ ਬਾਅਦ ਇਹਨਾਂ ਕੋਲੋਂ ਇਹਨਾਂ ਨੇ ਆਪਣੇ ਭਰਾਵਾਂ ਨੂੰ ਸਗੋਂ ਬਰਾਨੀ ਵੰਡ ਦਿੱਤੀ ਹੋਈ ਸੀਗੀ।
ਹਾਂਜੀ।
ਉਹ ਵਿਚਾਰਿਆਂ ਦੀ ਕਿਸਮਤ ਪੈ ਗਈ ਅੱਜ, ਤੇ ਇਹਨਾਂ ਨੂੰ ਹੁਣ ਇਸ ਚੀਜ਼ ਦਾ ਦੁੱਖ ਹੈ ਵੀ ਉਹ ਕਿਉਂ ਮਤਲਬ ਖੁਸ਼ਹਾਲ ਕਿਉਂ ਹੋ ਗਏ।
ਅੱਛਾ ਜੀ।
ਬਕਾਇਦਾ ਸਾਡੇ ਕੋਲ ਜ਼ਮੀਨ ਆ, ਸਾਰਾ ਕੁਝ ਹੈਗਾ, ਇਹਨਾਂ ਦੀ ਕੋਈ ਸੱਜਣ ਸਿੰਘ ਦੀ ਕੋਈ ਜ਼ਮੀਨ ਨਹੀਂ ਇੱਥੇ, ਤੇ ਇਹਨਾਂ ਦੀ ਜ਼ਮੀਨ ਪਿੰਡ ਦੇ ਪਰਲੇ ਪਾਸੇ ਆ।
ਹੂੰ
ਹੁਣ ਉਧਰ ਰੇਟ ਹੈ ਨਹੀਂ, ਇੱਧਰ ਰੇਟ ਜ਼ਿਆਦਾ ਆ, ਇਸ ਕਰਕੇ ਕੰਪਨੀ ਨੂੰ ਇਹ ਬਦਨਾਮ ਕਰਦੇ ਆ, ਹੋਰ ਇਹਦੇ 'ਚ ਕੋਈ ਹੈ ਨਹੀਂ।
ਕਿੰਨੀ ਜ਼ਮੀਨ ਹੈ ਟੋਟਲ ਤੁਹਾਡੇ ਕੋਲ ਜਿਹੜਾ ਜਿਹੜਾ ਇੱਥੇ?
ਸਾਡੇ ਕੋਲ ਇਸ ਵੇਲੇ ਸਤੱਤਰ ਕਿੱਲੇ ਜ਼ਮੀਨ ਆ, ਜਿਨ੍ਹਾਂ ਵਿੱਚ ਅਸੀਂ ਪੈਂਤੀ ਫਾਰਮ ਹਾਊਸ ਬਣਾਉਣੇ ਆ।
ਹੂੰ
ਇਹਨਾਂ ਵਿੱਚ ਸਾਨੂੰ ਕੋਈ ਹਰ ਇੱਕ ਦੀ ਰਜਿਸਟਰੀ ਇੰਤਕਾਲ ਹੋਇਆ ਹੋਇਆ, ਬਿਲਕੁਲ ਗਮਾਡਾ ਤੋਂ ਅਪਰੂਵਡ ਆ, ਬਕਾਇਦਾ ਸਾਰਾ ਕੁਝ ਅਸੀਂ ਰੇਰਾ ਤੋਂ ਅਪਰੂਵ ਸਾਰਾ ਕੁਝ ਕਰਵਾ ਕੇ ਬੈਠੇ ਆ।
ਹੂੰ ਰੌਲਾ ਕਿਹੜੀ ਜ਼ਮੀਨ ਦਾ? ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਕਈ ਵਾਰ ਇਹ ਗੱਲ ਚਰਚਾ 'ਚ ਆਈ ਹੈ ਕਿ ਉਹ ਜ਼ਮੀਨ ਸੱਜਣ ਸਿੰਘ ਦੇ ਪਰਿਵਾਰ ਵੱਲੋਂ ਵੇਚੀ ਜਾ ਜਾ ਚੁੱਕੀ ਹੈ।
ਸਾਡੇ
ਜਿਵੇਂ ਤੁਸੀਂ ਗੱਲ ਕੀਤੀ ਆਫ ਕੈਮਰਾ ਕਿ ਕੀ ਕੀ ਹੋਇਆ ਹੁਣ ਤੱਕ, ਕਿਹਨਾਂ ਕਿਹਨਾਂ ਦੇ ਬਿਆਨ ਇਸ ਜ਼ਮੀਨ ਦੇ ਤੁਹਾਡੇ ਹੱਕ ਦੇ ਵਿੱਚ ਆਏ ਨੇ, ਕਿਹਨਾਂ ਨੇ ਤੁਹਾਨੂੰ ਜ਼ਮੀਨ ਵੇਚੀ ਹੈ ਤੇ ਸੱਜਣ ਸਿੰਘ ਕਿਉਂ ਇਸ ਤਰ੍ਹਾਂ ਇਤਰਾਜ਼ ਕਰ ਰਿਹਾ?
ਇਹਨਾਂ ਦਾ ਜਿਹੜੇ ਜਿਹੜੇ ਭਰਾ ਆ ਗੁਰਨੈਬ ਸਿੰਘ, ਉਹਨਾਂ ਕੋਲੋਂ ਅਸੀਂ ਇਹਦੇ ਫਾਦਰ ਤੋਂ ਅਵਤਾਰ ਸਾਰਿਆਂ ਤੋਂ ਜ਼ਮੀਨ ਲਈ ਆ। ਉਹਨਾਂ ਨੇ ਕੋਰਟ 'ਚ ਵੀ ਬਿਆਨ ਦੇ ਦਿੱਤੇ ਆ ਵੀ ਅਸੀਂ ਜ਼ਮੀਨ ਵੇਚੀ ਆ, ਅਸੀਂ ਆਪਣਾ ਹੱਕ ਵੇਚਿਆ।
ਹੂੰ ਹੂੰ ਹੂੰ
ਉਹ ਇੱਥੇ ਆਉਣ ਨੂੰ ਵੀ ਤਿਆਰ ਆ ਵੀ ਸਾਡਾ ਅਸੀਂ ਆਪਣੀ ਜ਼ਮੀਨ ਲਈ।
ਉਹ ਕਿਤੇ ਬਾਹਰ ਰਹਿੰਦੇ ਨੇ?
ਨਹੀਂ, ਇੱਥੇ ਪਿੰਡ 'ਚ ਹੀ ਰਹਿੰਦੇ ਆ।
ਠੀਕ ਹੈ।
ਇਹਨਾਂ ਦੀ ਪਿੰਡ ਦੇ ਵਿੱਚ ਆਪਸੀ ਭਰਾਵਾਂ ਨਾਲ ਤੂੰ ਤੂੰ ਮੈਂ ਮੈਂ ਵੀ ਵਾਰੀ ਕਈ ਹੋ ਗਈ। ਇਹਨਾਂ ਦੇ ਬਕਾਇਦਾ ਸਾਈਨ ਹੋਏ ਹੋਏ ਆ।
ਅੱਛਾ ਜੀ।
ਹਾਂ, ਵੀ ਇਹ ਨਹੀਂ ਹੈਗਾ ਵੀ ਕੋਈ ਝੂਠ ਬੋਲਦੇ ਆ, ਉਹਨਾਂ ਦੇ ਬਕਾਇਦਾ ਸਾਈਨ ਹੋ ਕੇ ਨਹੀਂ ਲਿਖ ਕੇ ਦਿੱਤਾ ਵੀ ਜ਼ਮੀਨ ਤੁਸੀਂ ਵੇਚ ਲਓ। ਪੈਂਤੀ ਚਾਲੀ ਸਾਲ ਪਹਿਲਾਂ ਦੀ ਵੰਡ ਹੋਈ ਹੋਈ ਸੀ, ਇਸ ਕਰਕੇ ਉਹ ਇੱਧਰ ਕਬਜ਼ਾ ਸੀ, ਉਹ ਆਪਣਾ ਇੱਧਰ ਕਬਜ਼ਾ ਨਹੀਂ ਵੇਚਿਆ।
ਹੂੰ
ਇਹਨਾਂ ਨੇ ਵੀ ਜ਼ਮੀਨ ਉੱਧਰ ਵੇਚੀ ਆ ਜਿਹੜੇ ਦੂਜੇ ਪਾਸੇ। ਸਿਰਫ ਆਪਸ 'ਚ ਹੀ ਇਹਨਾਂ ਦੀ ਰੰਜਿਸ਼ ਕਰਕੇ ਇੱਕ ਦੂਜੇ ਨੂੰ ਬਦਨਾਮ ਕਰਦੇ ਆ ਕੰਪਨੀ ਨੂੰ।
ਜੇ ਆਪਾਂ ਗੱਲ ਕਰ ਲਈਏ ਤਾਂ ਸਟੇ ਦਾ ਰੌਲਾ ਪਿਆ ਸੀ ਪਿੱਛੇ ਕਿ ਇਸ ਜ਼ਮੀਨ ਤੇ ਸਟੇ ਵੀ ਹੋਈ ਹੈ, ਕੀ ਤੁਹਾਡੇ ਕੋਲ ਕੋਈ ਡਾਕੂਮੈਂਟ ਹੈ ਨੇ ਸਟੇ ਦੇ, ਉਹ ਵੀ ਤੁਹਾਡੇ ਤੱਕ ਪਹੁੰਚੇ ਹੋਣ ਵੀ ਸਟੇ ਹੋਈ ਹੈ, ਵੀ ਕੰਸਟਰਕਸ਼ਨ ਚੱਲ ਰਹੀ ਹੈ?
ਨਹੀਂ, ਸਾਡੇ ਤੱਕ ਕੱਲ੍ਹ ਤੱਕ ਕੋਈ ਨਹੀਂ, ਸਾਡੇ ਕੋਲ ਕੋਈ ਨਹੀਂ ਆ ਡਾਕੂਮੈਂਟ ਪਹੁੰਚੇ, ਸਾਡੇ ਬਿਲਕੁਲ ਕੰਮ ਚੱਲ ਰਿਹਾ ਕੋਈ ਸਾਡੇ।
ਤੁਸੀਂ ਤੁਸੀਂ ਦੇਖਣ ਦੀ ਵੀ ਕੋਸ਼ਿਸ਼ ਨਹੀਂ ਕੀਤੀ ਵੀ ਉਹ ਕਾਗਜ਼ ਕਿਹੜੇ ਨੇ ਜਿਹਦੇ ਪਿੱਛੇ ਇਹ ਮਸਲਾ?
ਇਹ ਸਾਡਾ ਤੇ ਕੇਸ ਕੇਸ ਕੀਤਾ ਹੋਇਆ, ਇਹਨਾਂ ਨੇ ਕੇਸ ਕੀਤਾ ਸੀ, ਕੇਸ ਕੋਰਟ ਦੇ ਵਿੱਚ ਚੱਲਦਾ ਹੈਗਾ।
ਅੱਛਾ ਜੀ।
ਉਹ ਅਸੀਂ ਆਪਣੇ ਪੱਖ ਵੱਲੋਂ ਆਪਣੇ ਦਿੱਤੇ ਹੋਏ, ਇਹਨਾਂ ਨੇ ਆਪਣੇ ਪੱਖ ਪੂਛ ਕਰਦੇ ਆ।
ਤੇ ਹੁਣ ਉੱਥੇ ਕੋਰਟ ਦਾ ਕੀ ਫੈਸਲਾ ਜਿਹੜਾ ਹੁਣ ਤੱਕ, ਮਤਲਬ ਜਿਸ ਤਰ੍ਹਾਂ ਦੀ ਇਹ ਗੱਲ ਕਰ ਰਹੇ ਨੇ ਕਿ ਸਟੇ ਹੋਈ ਹੈ, ਕੰਸਟਰਕਸ਼ਨ ਫਿਰ ਵੀ ਜਾਰੀ ਹੈ, ਤੁਹਾਡੇ ਵੱਲੋਂ ਕੀ ਬਿਆਨ ਹੈ ਇਹਦਾ?
ਹਾਲੇ ਤੱਕ ਨਹੀਂ, ਅਸੀਂ ਉਹ ਏਰੀਆ 'ਚ ਕੰਸਟਰਕਸ਼ਨ ਨਹੀਂ ਕਰ ਰਹੇ, ਅਸੀਂ ਤਾਂ ਸਿਰਫ ਜਿਹੜੇ ਦੂਜੇ ਕੰਸਟਰਕਸ਼ਨ ਤਾਂ ਅਸੀਂ ਕੀਤੀ ਨਹੀਂ ਹਾਲੇ ਤੱਕ, ਰੋਡ ਹੀ ਚੱਲਦਾ ਸਾਡਾ ਤਾਂ, ਰੋਡ ਵਰਕ ਦਾ ਕੰਮ ਚੱਲਦਾ।
ਨਹੀਂ, ਉਹ ਜਿਹੜਾ ਇਹ ਜ- ਅ, ਜਗ੍ਹਾ ਜਿੱਥੇ ਮਿਸਤਰੀ ਲੱਗਾ।
ਜਿਹੜਾ ਡਿਸਪਿਊਟ ਉਹਦੇ ਉਹਦੇ 'ਚ ਕੋਈ ਅਸੀਂ ਕੰਸਟਰਕਸ਼ਨ ਨਹੀਂ ਕੀਤੀ, ਜਿਹੜੇ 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 ਏਰੀਆ 'ਚ ਹੈਗਾ ਇਹ ਕੋਈ ਕੰਸਟਰਕਸ਼ਨ ਨਹੀਂ ਕੀਤੀ ਹੈਗੀ।
ਠੀਕ ਹੈ। ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਪਹੁੰਚ ਕੀਤੀ ਗਈ ਹੈ, ਅ, ਅ, ਤੁਹਾਡੇ ਤੱਕ ਆਫ ਕੈਮਰਾ ਜਾਂ ਮਤਲਬ ਫੋਨ ਤੇ ਕੋਈ ਗੱਲਬਾਤ ਵੈਸੇ ਕੀਤੀ ਹੋਵੇ ਕਿ ਬਾਈ ਜੀ ਅੱਜ ਇਸ ਤਰ੍ਹਾਂ ਅਸੀਂ ਆਉਣਾ ਹੈ ਜਾਂ ਇਸ ਮਸਲੇ ਤੇ ਬੋਲਣਾ ਹੈ, ਕੋਈ ਗੱਲਬਾਤ ਹੋਈ?
ਪਤਾ ਨਹੀਂ, ਸਾਡੇ ਮੇਰੇ ਧਿਆਨ 'ਚ ਨਹੀਂ। ਨਹੀਂ ਸਾਡੇ ਕੋਲ ਨਹੀਂ, ਸਾਡੇ ਨਾਲ ਕੋਈ ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਅਣਹੋਣੀ ਘਟਨਾ ਤਾਂ ਨਹੀਂ ਕੋਈ?
ਨਹੀਂ ਨਹੀਂ ਜੀ, ਕੋਈ ਨਾ ਸਾਡੇ ਕੋਈ ਗੱਲਬਾਤ ਹੋਈ, ਨਾ ਹੀ ਸਾਡੇ ਨਾਲ ਉਹਨਾਂ ਨੇ ਕੋਈ ਸੰਪਰਕ ਕੀਤਾ ਕਿਸੇ ਨੇ ਜੀ।
ਤੇ ਹੋਰ ਤੁਸੀਂ ਕਹਿਣਾ ਕੀ ਚਾਹੋਗੇ ਖਾਸ ਕਰ ਇਸ ਮਸਲੇ ਨੂੰ ਲੈ ਕੇ?
ਬਸ ਇਹ ਆ ਵੀ ਐਵੇਂ ਜਾਣ ਬੁੱਝ ਕੇ ਬਦਨਾਮ ਕਰੀ ਜਾਂਦੇ ਕੰਪਨੀ ਨੂੰ, ਹੋਰ ਕੁਝ ਨਹੀਂ ਹੈ।
ਕੰਪਨੀ ਦੇ ਨਾਲ ਸੱਜਣ ਸਿੰਘ ਨੇ ਇਲਜ਼ਾਮ ਲਾਏ ਨੇ ਕਿ ਕੰਪਨੀ ਧੱਕੇ ਨਾਲ ਜ਼ਮੀਨ ਦੱਬ ਰਹੀ ਹੈ, ਦੂਜੇ ਪਾਸੇ ਪੁਲਿਸ ਕੰਪਨੀ ਸਾਥ ਦੇ ਰਹੀ ਹੈ, ਜਦਕਿ ਕਿਸਾਨ ਸਾਥ ਦੇ ਰਹੇ ਨੇ।
ਦੇਖੋ, ਇਹਦੇ ਵਿੱਚ ਅ, ਜਿਹੜੀ ਕੰਪਨੀ ਨੇ, ਐਸ ਸੈਵਨ ਕੰਪਨੀ ਨੇ ਜਗ੍ਹਾ ਲਿੱਤੀ ਸੀ ਸੱਜਣ ਸਿੰਘ ਦੇ ਭਰਾ ਤੋਂ। ਇਹਨਾਂ ਦਾ ਆਪਸੀ ਜਿਹੜਾ ਆਪਸੀ ਵੰਡ ਹੋਈ ਵੀ ਸੀ, ਜਿਹੜੇ ਉਹਦੇ ਰਿਗਾਰਡਿੰਗ ਜਿਹੜੇ ਇਹਨੇ ਜਿੰਨੀ ਵੀ ਆਪਣਾ ਹਿੱਸਾ ਸੀ ਸਾਰਾ ਉਹ ਕੰਪਨੀ ਨੂੰ ਦਿੱਤਾ ਸੀ। ਉਸ ਤੋਂ ਬਾਅਦ ਇਹਨਾਂ ਦੀ ਉੱਥੇ ਇੱਕ ਲੜਾਈ ਵੀ ਹੋਈ ਸੀ ਸੱਜਣ ਸਿੰਘ ਤੇ ਕੰਪਨੀ ਦੀ, ਜਿਹਦੇ ਖਿਲਾਫ ਅਸੀਂ ਕ੍ਰੋਸ ਐਫ ਆਈ ਆਰ ਵੀ ਕੀਤੀ ਵੀ ਆ। ਉਸ ਤੋਂ ਬਾਅਦ ਮਾਨਯੋਗ ਕੋਰਟ ਦੇ ਵਿੱਚ ਵੀ ਇਹਨਾਂ ਨੇ ਇੱਕ ਕੇਸ ਪਾਇਆ ਵਾ ਇਸ ਦੇ ਜਿਹੜੇ ਰਿਗਾਰਡਿੰਗ ਹੈਗਾ ਏ, ਤੇ ਉਹਦੇ ਵਿੱਚ ਜਿਹੜੀ ਸਟੇ ਵਗੈਰਾ ਦੀ ਗੱਲ ਕਰਦੇ ਆ, ਕੋਰਟ ਵੱਲੋਂ ਸਾਨੂੰ ਕੋਈ ਵੀ ਅਜੇ ਤੱਕ ਕੋਈ ਇੱਦਾਂ ਦੇ ਹੁਕਮ ਨਹੀਂ ਦਿੱਤੇ ਗਏ। ਤੇ ਜਿਹੜਾ ਇਹਨਾਂ ਦਾ ਕੋਰਟ 'ਚ ਕੇਸ ਚੱਲਦਾ ਏ, ਜਿਵੇਂ ਹੀ ਕੋਰਟ ਵੱਲੋਂ ਕੋਈ ਡਾਇਰੈਕਸ਼ਨ ਆਉਂਦੀ ਆ ਤੇ ਅਸੀਂ ਉਹਦੀ ਪਾਲਣਾ ਕਰਾਂਗੇ ਜੀ।
ਸਰ, ਜਿਸ ਤਰੀਕੇ ਨਾਲ ਲਾਅ ਦੀ ਸਥਿਤੀ ਖਰਾਬ ਨਾ ਹੋਵੇ ਤਾਂ ਤੁਹਾਡੀ ਕਿੱਦਾਂ ਦੀ ਨਜ਼ਰ ਹੈ ਉਸ ਜਗ੍ਹਾ ਦੇ ਉੱਤੇ? ਕਿਉਂਕਿ ਅੱਜ ਵੀ ਜਿਹੜਾ ਕਿਸਾਨ ਜਥੇਬੰਦੀਆਂ ਸੱਜਣ ਸਿੰਘ ਦੇ ਨਾਲ ਮਿਲ ਕੇ ਉਸ ਜਗ੍ਹਾ ਉੱਤੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਨਾਅਰੇਬਾਜ਼ੀ ਵੀ ਕੀਤੀ ਗਈ।
ਦੇਖੋ, ਅਸੀਂ ਇਹਨਾਂ ਦੋਵਾਂ ਨੂੰ, ਜਿਹੜੀਆਂ ਧਿਰਾਂ ਹੈਗੀਆਂ, ਉਹਨਾਂ ਨੂੰ ਸਮਝਾਇਆ ਹੈ ਦੋਵਾਂ ਨੂੰ ਕਿ ਇਹ ਜਿਹੜਾ ਆਪਣਾ ਕੋਰਟ ਦੇ ਵਿੱਚ ਇਹਨਾਂ ਦਾ ਚੱਲ ਰਿਹਾ ਵਾ, ਉੱਥੇ ਜਾ ਕੇ ਇਹਦੀ ਜਿਹੜੀ ਹੈਗੀ ਕਾਰਵਾਈ ਕਰਾਉਣ ਆਪਣੀ ਕੋਰਟ ਦੀ। ਜਿਵੇਂ ਹੀ ਕੋਰਟ ਵੱਲੋਂ ਕੋਈ ਡਾਇਰੈਕਸ਼ਨ ਆਉਂਦੀ ਆ ਸਾਨੂੰ ਪੁਲਿਸ ਨੂੰ, ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਕੰਪਨੀ ਦਾ ਪੱਖ ਤਾਂ ਨਹੀਂ ਪੂਰ ਰਹੀ ਜ਼ਿਆਦਾ ਇਸ ਤਰੀਕੇ ਨਾਲ ਇਲਜ਼ਾਮ ਲੱਗੇ?
ਨਹੀਂ ਜੀ, ਬਿਲਕੁਲ। ਦੇਖੋ, ਜੇ ਅ, ਮਾਨਯੋਗ ਅ, ਕੋਰਟ ਨੇ ਕੋਈ ਸਟੇ ਦਿੱਤੀ ਆ, ਉਹ ਕੰਪਨੀ ਨੂੰ ਦਿੱਤੀ, ਅਗਰ ਕੰਮ ਕਰ ਰਹੇ ਉਹਦੇ ਰਿਗਾਰਡਿੰਗ ਅਸੀਂ ਡੀ ਡੀ ਆਰ ਜਿਹੜੀਆਂ ਐਂਟਰੀਆਂ ਸਾਰਾ ਕੁਝ ਸਾਡੇ ਵੱਲੋਂ ਪਾਇਆ ਗਿਆ ਹੈ, ਤੇ ਜੇ ਕੱਲ੍ਹ ਨੂੰ ਕੋਰਟ ਵਿੱਚ ਕੁਝ ਸਾਨੂੰ ਦੱਸਣਾ ਪਿਆ, ਅਸੀਂ ਦੱਸਾਂਗੇ ਇਸ ਬਾਰੇ।
ਕੋਈ ਨਜਾਇਜ਼ ਮਾਈਨਿੰਗ ਤਾਂ ਨਹੀਂ ਆ ਸਾਹਮਣੇ? ਕਿ ਉਹਨਾਂ ਨੇ ਕਿਹਾ ਨਜਾਇਜ਼ ਮਾਈਨਿੰਗ ਵੀ ਹੋ ਰਹੀ ਹੈ ਉੱਪਰ ਜਗ੍ਹਾ ਉਹਦੇ ਉੱਪਰ ਮੀਆਂਪੁਰ ਦੀ ਜ਼ਮੀਨ ਵਿੱਚ?
ਦੇਖੋ, ਆਪਾਂ ਚੈੱਕ ਕਰ ਲਾਂਗੇ ਇੱਕ ਵਾਰ, ਜੇ ਉਹ ਆਪਣੀ ਉਹਦੇ ਵਿੱਚੋਂ ਕੰਪਨੀ ਦੇ ਜਿਹੜੀ ਜਗ੍ਹਾ ਲਿੱਤੀ ਹੈ ਕੰਪਨੀ, ਉਹਦੇ ਵਿੱਚੋਂ ਜੇ ਮਿੱਟੀ ਵਗੈਰਾ ਚੱਕ ਰਹੀ ਆ, ਉਹ ਆਲਰੇਡੀ ਉਹਨਾਂ ਨੇ ਆਪਣੀਆਂ ਪਰਮਿਸ਼ਨ ਲਿੱਤੀਆਂ ਹੋਊਗੀਆਂ, ਜਿਹਦੇ ਰਿਗਾਰਡਿੰਗ ਜਿਹੜੀ ਇਹਨਾਂ ਨੇ ਸੀ ਐਲ ਯੂ ਵਗੈਰਾ ਗਮਾਡਾ ਤੋਂ ਲੈ ਕੇ ਫੇਰ ਹੀ ਉਹ ਕੰਮ ਕਰ ਰਹੇ ਹੋਣਗੇ। ਜੇ ਕੁਝ ਇੱਦਾਂ ਦਾ ਗਲਤ।